ਤੇ ਮਿੱਤਰੋ, ਨਿਕਲ ਗਿਆ ਸੂਰਜ ਤੇ 10, 10:15 ਦਾ ਟਾਈਮ ਆ ਤੇ ਖੋਲ ਦੀਏ ਪ੍ਰੀਤ ਨੇ ਅੱਜ ਕਬੂਤਰ। ਤੇ ਸੂਰਜ ਦੇਖੋ। ਤੇ ਇੱਧਰ ਆਪਣੇ ਪ੍ਰੀਤ ਕੇ ਘਰਾਂ ਅੱਜ ਆਏ ਆ ਤੇ ਕੱਖ ਪਾ ਰਿਹਾ ਬਈ। ਮੈਸਾਂ ਦੇਖ ਲਓ ਇਸਕੀਆਂ, 2 ਸਾਲ ਕੀ ਕੱਟੀ ਦੇਖੋ, ਹੱਡ ਕੱਢੇ ਵੇ ਆ ਇਹਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰਿਓ, ਦੁਪਹਿਰ ਕੇ ਸਵਾ, ਸੌਰੀ, ਸਵੇਰ ਕੇ 10:15 का ਟਾਈਮ ਹੋ ਗਿਆ ਤੇ ਧੁੰਦ ਬਹੁਤ ਜ਼ਿਆਦਾ ਸੀ ਅੱਜ, ਕਿਉਂਕਿ ਬਹੁਤ ਜ਼ਿਆਦਾ ਧੁੰਦ ਸੀ ਅੱਜ। 10-11 ਵਜੇ ਧੁੰਦ ਉਤਰੀ ਆ ਤੇ 19 ਦਸੰਬਰ ਹੋ ਗਈ ਅੱਜ ਤੇ 19 ਦਸੰਬਰ ਤੇ 10:15 का ਟਾਈਮ ਹੋ ਗਿਆ। ਬਾਕੀ ਵਿਹਲੇ ਅੱਜ ਆਏ ਤੇ ਆਪਾਂ ਪ੍ਰੀਤ ਕੇ ਬਾੜੇ ਮਾ। ਦੇਖੋ ਇੱਧਰ ਪ੍ਰੀਤ ਦੀਆਂ ਮੈਸਾਂ ਦੇਖ ਲਓ, ਬੂਰੀਆਂ, ਝੋਟੇ, ਕੱਟੀਆਂ ਤੇ ਕਬੂਤਰ ਵੀ ਰੱਖ ਰਹੇ ਆ ਬਾਈ ਨੇ, ਤੁਹਾਨੂੰ ਦਿਖਾਉਂਦੇ ਆ। ਤੇ ਪ੍ਰੀਤ ਦਾ ਬਾੜਾ ਦੇਖ ਲਓ ਬਾਈ, ਤੇ ਮੈਸਾਂ ਇਸ ਵਾਰ ਦੋ ਮੈਸਾਂ ਹੈ ਤੇ ਦੋ ਕੱਟੀਆਂ, 2-2 ਸਾਲ ਕੀ ਹੋ ਗਈਆਂ, ਬਹੁਤ ਛੋਟੀਆਂ। ਤੇ ਇੱਕ ਇੱਧਰ ਇੱਕ ਕੱਟਾ ਇਸਕਾ ਇਵੇ ਇਵੇ ਹੋਇਆ। ਤੇ ਸਿਰ ਦੇਖੋ ਬਾਈ ਇਸ ਕੱਟੇ ਦਾ ਕਿਤਨਾ ਕਾ, ਇਹ ਦੇਖੋ। ਤੇ ਉਹ ਬੱਛਾ ਬਾਈ ਨੇ ਰੱਖਿਆ ਵਾ ਇੱਕ ਰੇਹੜੀ ਮਾ ਜੋੜਨ ਵਾਸਤੇ। ਤੇ ਉਹ ਕੱਟੀਆਂ 2-2, 3-3 ਸਾਲ ਦੀਆਂ ਛੋਟੀ ਛੋਟੀਆਂ। ਤੇ ਇੱਧਰ ਕਬੂਤਰਾਂ ਦੇਖੋ ਇਸਕੇ, ਖੁੱਡੇ ਦੇਖ ਲਓ, ਬਾਕੀ ਉੱਪਰ ਵੀ ਬੈਠੇ ਆ ਦੇਖੋ। ਕੱਖ ਪਾ ਰਿਹਾ ਬਾਈ ਆਪਣਾ ਅੱਜ ਦੇਖੋ। ਪਾ ਦੀਏ। ਚੱਲ ਚੱਲ, ਜਿੰਮ ਵੀ ਲਾ ਬਾਈ ਉਹ ਸਵੇਰੇ ਸਵੇਰੇ। ਇਕੱਠੇ ਹੀ ਜਾਵਾਂ ਨੇ ਸਵੇਰੇ ਸਵੇਰੇ 6 ਵਜੇ। ਧੁੰਦ ਬਹੁਤ ਪੈ ਰਹੀ ਸੀ ਬਈ, ਬਹੁਤ ਔਖਾ ਸਵੇਰੇ ਸਵੇਰੇ ਜਾਣਾ, ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ ਅੱਜ। ਤਾਂ ਬਾਈ ਉਹ ਤਾਂ ਪ੍ਰੀਤ ਕਾ ਬਾੜਾ ਤੇ ਕੰਮ ਕਰ ਰਿਹਾ ਛੋਰਾ ਇੱਧਰ ਦੇਖੋ। ਬਾਕੀ ਚਲਾਂਗੇ ਵੀਰੋ ਬਰਸੀਨ ਬਰਸੂਨ ਵੱਢਣ, ਕਿਉਂਕਿ ਧੁੱਪ ਨਿਕਲ ਗਈ, ਵਧੀਆ ਮੌਸਮ ਬਣਿਆ ਹੋਇਆ ਅੱਜ। ਤੇ 10:15, 11 ਕੁ ਟਾਈਮ ਕਾ ਹੋ ਗਿਆ ਤੇ ਮਸੋਂ ਹੀ ਧੁੱਪ ਨਿਕਲੀ ਆ। ਤੇ ਅੱਜ ਬਹੁਤ ਜ਼ਿਆਦਾ ਧੁੰਦ ਸੀ ਵੀ ਸਵੇਰੇ, ਤੇ ਆਪਾਂ ਜਿੰਮ ਆਈ ਗਏ ਤੇ ਬਹੁਤ ਜ਼ਿਆਦਾ ਧੁੰਦ, ਠੰਡ ਵੀ ਬਹੁਤ ਸੀ। ਤੇ ਹੁਣ ਆਪਾਂ ਚੱਲਦੇ ਆਂ ਬਰਸੀਨ ਬਰਸੂਨ ਲੈਣ, ਫਿਰ ਮਿਲਦੇ ਆਂ ਖੇਤਾਂ ਜਾ ਕੇ ਤੇ ਨਾਲ ਦਿਖਾਵਾਂਗੇ ਤੁਹਾਨੂੰ ਉੱਥੇ ਦਾ ਮਾਹੌਲ। ਚਲੋ ਫਿਰ ਚੱਲਦੇ ਆਂ। ਤੇ ਮੁਰਗੀਆਂ ਵੀ ਬਾਹਰ ਨਿਕਲ ਗਈਆਂ। ਇੱਧਰ ਮੋਟੂ ਪਤਲੂ ਵੀ ਦੇਖ ਲਓ, ਅੱਜ ਸਵੇਰੇ ਸਵੇਰੇ ਬੰਨ੍ਹ ਦੀਏ ਤੇ ਕਹਿ ਰਹੇ ਆ ਵੀ ਮੈਨੂੰ ਖੋਲੋ, ਪਰ ਖੁੱਲਣੇ ਨਹੀਂ ਹੈ, ਸ਼ੈਤਾਨ ਬੰਦੇ ਆ। ਇਹ ਦੇਖੋ ਫਰੀਦ, ਫਰੀਦ ਖਾਵਾਂਗੇ ਤੈਨੂੰ ਯਾਰ, ਵੱਢ ਲੈਂਗੇ ਦੇਖ ਲੈ ਹਨਾ ਵੀ। ਤੇ ਪਹਿਲਾਂ ਮੁਰਗੀਆਂ ਵਾੜ ਦਈਏ ਅੰਦਰ। ਚਲੋ ਚੱਲ।
ਚਲੋ, ਖਾ ਜਾਗਾ ਤੁਹਾਨੂੰ ਬਿੱਲੀ। ਤੇ ਆਪਣਾ ਬਾੜੇ ਮਾ ਆ ਗਏ ਬਈ, ਦੇਖੋ ਮੈਸਾਂ ਮੂਸਾਂ ਆਪਾਂ ਕੱਢ ਰਹੀਆਂ ਬਾਹਰ ਸਾਰੀਆਂ। ਤੇ ਚੱਲਦੇ ਆਂ ਬਰਸੀਨ ਲੈਣ, ਖੇਤਾਂ ਜਾ ਕੇ ਮਿਲਦੇ ਆ ਤੁਹਾਨੂੰ। ਲੈ ਵੀਰੋ, ਚੱਲੀਏ ਆਪਾਂ ਬਰਸੀਨ ਲੈਣ, ਰੇਹੜੀ ਲੈ ਕੇ ਪ੍ਰੀਤ ਵਾਲੀ ਤੇ ਇੱਧਰ ਪ੍ਰੀਤ ਤੇ ਅੱਜ ਦੋਵੇਂ ਇਕੱਠੇ ਲੈ ਕੇ ਆਵਾਂਗੇ। ਤੇ ਪਹਿਲਾਂ ਪ੍ਰੀਤ ਕੀ ਵੱਢਾਂਗੇ, ਫਿਰ ਆਪਣੀ। ਤੇ ਚਲੋ ਫਿਰ ਚੱਲਦੇ ਆਂ, ਪਿੰਡ ਤੋਂ ਆਪਾਂ ਨਿਕਲ ਲਏ। ਤੇ ਆਹ ਦੇਖੋ ਵੀਰੋ, ਆਪਣੇ ਪਿੰਡ ਦਾ ਸਕੂਲ, ਸਰਕਾਰੀ ਸਕੂਲ।
ਇਹਨੂੰ ਵਧਾਈਆਂ ਦੇਣੇ ਵੀਰੇ, ਇਹ ਨਾ BA
ਸਰਕਾਰੀ ਐਲੀਮੈਂਟਰੀ ਸਕੂਲ ਦੌਲਤਪੁਰ ਵਾਲਾ। ਕਿਹਨੂੰ ਦੇਣੀਆਂ ਵਧਾਈਆਂ?
ਆਹ ਮੁੰਡੇ ਨੂੰ ਵਧਾਈਆਂ ਦੇਣੀਆਂ।
ਆ ਬਈ ਪ੍ਰਿੰਸ ਮੁੰਡਾ ਕਿੰਨਵੀਂ ਫਸਟ?
BA ਚ ਫਸਟ ਆਇਆ।
BA ਮਾ ਫਸਟ ਆਇਆ ਛੋਕਰਾ, ਇਸਕੀ ਵਧਾਈਆਂ। ਕੰਗ੍ਰੈਚੁਲੇਸ਼ਨ।
ਕੰਗ੍ਰੈਚੁਲੇਸ਼ਨ ਬ੍ਰੋ।
ਇਹ ਬੰਦਾ ਬਈ BA ਮਾ ਦੇ ਫਸਟ ਆਇਆ ਅੱਜ।
ਫਸਟ ਆਇਆ ਵੀ ਮੁੰਡਾ ਇਹ ਸਾਡਾ।
ਤੇ ਪਾਰਟੀ ਪੂਲਟੀ?
ਪ੍ਰਿੰਸ ਵੀਰਾ ਇਹ ਸਾਡਾ। ਕਹਿੰਦੇ ਮੇਰੇ ਮਿੱਤਰੋ, ਕਹਿੰਦੇ BA ਚ ਫਸਟ ਆਇਆ, ਟੌਪ ਕਲਾਸ ਤੇ ਰਿਹਾ Guys.
ਇਹ। Hello guys. Follow me Insta.
Insta.
Prince Baba 750।
750 Instagram ID ਹੈ ਬਈ, ਪ੍ਰਿੰਸ ਬਾਵਾ 750।
ਤੈਨੂੰ ਵਧਾਈਆਂ ਕਿੰਨੀ ਦੇਣੀਆਂ?
ਤੇ ਫੋਲੋ ਕਰੋ ਬਾਈ ਨੂੰ ਜਰੂਰ। ਬਾਕੀ ਚੱਲਦੇ ਆ ਖੇਤਾਂ 'ਚ ਜਾ ਕੇ ਮਿਲਦੇ ਆ।
ਕਰ ਮੇਰੇ ਕੋਲ। ਮਿੱਤਰੋ, ਇਹ ਪੰਜ ਪੇਪਰਾਂ 'ਚ ਫੇਲ ਹੋ ਗਿਆ, ਪਰ ਮੰਨਿਆ ਜਾਂਦਾ ਇਹ ਸਭ ਤੋਂ ਕਹਿੰਦਾ ਫਸਟ ਜਾ ਸਾਰਿਆਂ ਤੋਂ ਪਿੱਛੇ, ਕਿਉਂਕਿ ਫਸਟ ਤੇ ਮੰਨਿਆ ਆਪਾਂ ਨੇ ਇਹਨੂੰ। ਹੁਣ ਇਹ ਤੋਂ ਪੁੱਛੋ ਵੀ ਕਿੰਨੇ ਪੇਪਰਾਂ 'ਚ ਫੇਲ ਹੋਇਆ ਯਾਰ, ਕਿਉਂ ਹੋਇਆ?
ਪੰਜਾਬੀ 'ਚ ਫੇਲ ਹੋਇਆ ਇਕੱਲਾ, ਤਾਂ ਰੀਚੈਕਿੰਗ ਭਰਤੀ।
ਪੰਜਾਬੀ ਮਾ ਤੇ ਫੇਲ ਹੋ ਗਿਆ, ਬਾਕੀ ਸਾਰਿਆਂ ਪਾਸ ਆ।
ਪੰਜਾਬੀ 'ਚ ਵੀ ਫੇਲ ਹੋ ਗਿਆ, ਕਮਾਲ ਕਰਤੀ ਮੁੰਡੇ ਨੇ।
ਤੇ ਬਾਈ ਪੰਜਾਬੀ ਮਾ
ਪੈਸੇ ਘੱਟ ਦਿੱਤੇ ਰਾਤ, ਤੇ ਮਾੜਾ ਬੋਲਣ ਚ, ਪੈਸੇ ਵੱਧ ਦੇ ਤਾਂ ਮੈਂ ਸਹੀ ਤਰ੍ਹਾਂ ਬੋਲਿਆ ਕਰਾਂਗਾ।
ਮੈਂ ਤੇ ਇਹਦੇ ਡੈਡੀ ਨੂੰ ਕਰਿਆ ਸੀ ਫੋਨ, ਉਹ ਤੋਂ ਪੁੱਛਿਆ ਸੀ ਵੀ ਆਪਣਾ ਪ੍ਰਿੰਸ ਕਿੰਨੇ ਨੰਬਰ ਤੇ ਆਇਆ, ਕਹਿੰਦਾ ਵੀ, ਕਹਿੰਦਾ ਪੁੱਤ ਉਹ ਤਾਂ ਕਹਿੰਦਾ ਫਸਟ ਨੰਬਰ ਤੇ ਆਇਆ। ਮੈਂ ਅੱਛਾ ਜੀ।
ਤੇ ਬਾਈ ਚੱਲਦੇ ਆ ਫਿਰ ਪਿੰਡ ਕੇ ਬਾਹਰ ਆ ਕੇ ਵਿਊ ਚੈੱਕ ਕਰੋ ਅੱਜ ਦਾ। ਤੇ ਆਪਣਾ ਮੋਬਾਈਲ ਥੋੜਾ ਜਿਹਾ ਸਸਤਾ, ਇਸ ਕਰਕੇ ਵਿਊ ਵਧੀਆ ਨਹੀਂ ਆ। ਆਈਫੋਨ ਲੇਵਾਂਗੇ ਪਰ ਜਲਦੀ, ਫਿਰ ਤੈਨੂੰ ਬਤਾਵਾਂਗੇ। ਪਿੰਡ ਕੀ ਦੇਖੋ ਬਾਈ, ਆਪਣੇ ਕੀ ਮਤਲਬ ਨਾਲਾ ਬਣ ਰਿਹਾ ਪਿੰਡ ਕਾ, ਨਵਾਂ ਬਣੇਗਾ। ਤੇ ਆਪਣਾ ਸ਼ੈੱਡ ਆ ਗਿਆ ਤੇ ਇੱਧਰ ਦੇਖ ਲਓ। ਤੇ ਚਲੋ ਫਿਰ ਚੱਲਦੇ ਆ ਖੇਤਾਂ ਜਾ ਕੇ ਮਿਲਦੇ ਆ ਤੁਹਾਨੂੰ। ਤੇ ਪ੍ਰਿੰਸ ਵੀ ਨਾਲ ਗਿਆ ਆਪਣੇ ਨਾਲ। ਬਾਈ ਦੇਖੋ ਇੱਧਰ ਸਰੋਂ, ਕਹਿੰਦੇ ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਂਦੇ, ਜਦ ਤੋੜੀਏ ਤੇ ਪੈਂਦੇ ਪੀਲੇ ਪੀਲੇ ਫੁੱਲ, ਨਹੀਂ ਪੈ ਗਏ ਪੀਲੇ ਪੀਲੇ ਫੁੱਲ। ਤੇ ਦੇਖੋ ਅੱਜ ਦਾ ਵਿਊ, ਧੁੰਦ ਹਜੇ ਵੀ ਪੈ ਰਹੀ ਆ ਤੇ ਸੂਰਜ ਵੀ ਨਿਕਲਿਆ ਉਹ ਦੇਖੋ, ਤੇ ਦੂਰ ਦੂਰ ਹਲੇ ਵੀ ਧੁੰਦ ਪੈ ਰਹੀ ਆ। ਤੇ ਉਹ ਆਪਣਾ ਪਿੰਡ ਰਹਿ ਗਿਆ ਪਿੱਛੇ। ਤੇ ਬਾਈ ਆਪਾਂ ਰੇਹੜੀ ਵਾ ਤੋਰ ਲਈ ਰੇਹੜੀ। ਪ੍ਰੀਤ ਕਹਿ ਰਿਹਾ ਬਾਈ ਥੱਕ ਰਿਹਾ ਮੈਂ, ਮੈਂ ਚਲਾ ਨਹੀਂ ਸਕਦਾ। ਉਹ ਮੁੰਡਾ ਜਿੰਮ ਲਾਵਾ ਤੇ ਚਲਾ ਕੇ ਪੈਡਲ ਮਾਰ ਕੇ ਲੈ ਜਾ ਰਹੇ ਆ। ਤੇ ਆਪਣੀ ਬਰਸੀਨ ਆ ਉਹ ਪਿੱਛੇ ਰਹਿ ਗਈ ਤੇ ਪ੍ਰੀਤ ਵਾਲੀ ਮਾ ਜਾਵਾਂਗੇ ਪਹਿਲਾਂ, ਉਸਕੀ ਵੱਢ ਕੇ ਲੈ ਕੇ ਆਵਾਂਗੇ। ਤੇ ਇੱਧਰ ਦੇਖੋ ਬਾਈ, ਧੁੰਦ ਹਜੇ ਥੋੜੀ ਥੋੜੀ ਹੈਗੀ ਆ। ਤੇ ਮੋਟਰ ਲਵਾ ਪਹੁੰਚ ਗਏ ਆਪਣੀ ਲਵਾ, ਆਪਾਂ ਦਿਖਾਉਂਦੇ ਆ ਤੁਹਾਨੂੰ ਕਣਕ। ਤੇ ਉਹ ਬਾਈ ਆਪਣੀ ਕਣਕ ਆ ਗਈ। ਤੇ ਦੇਖੋ ਇੱਕ ਇੱਕ ਪਾਣੀ ਲਾਤਾ, ਦੂਸਰੇ ਦੀ ਤਿਆਰੀ ਆ। ਤੇ ਉਹ ਆਪਣੀ ਮੋਟਰ ਆ ਸਾਹਮਣੇ, ਉਹ ਦੇਖੋ ਗਲਾਸ ਪਏ ਇੰਨੇ ਜੈਂਕੀ।
ਸਟਾਰਬਕਸ ਵਾਲੇ ਗਲਾਸ ਮੈਂ ਧੋ ਕਾ।
ਤੇ ਇਹਨੂੰ ਪਾਣੀ ਲਾਣਾ ਬਾਈ, ਤੇ ਆਪਾਂ ਦੇਖ ਕੇ ਲਾਵਾਂਗੇ ਕਿਉਂਕਿ ਸਵਾ ਆ ਰਹੀ ਅੱਗੇ, ਥੋੜ੍ਹੇ ਦਿਨ ਰਹਿ ਗਏ ਤੇ ਮੀਂਹ ਵੀ ਆ ਸਕਦਾ। ਤੇ ਇਸ ਕਣਕ ਨੂੰ ਆਪਾਂ ਦੂਸਰਾ ਪਾਣੀ ਲਾਤਾ ਤੇ ਆਹ ਕਿੱਲੇ ਨੂੰ, ਬਾਕੀ ਹੋਰਾਂ ਨੂੰ ਹਜੇ ਦੇਖ ਕੇ ਲਾਵਾਂਗੇ। ਪਹੁੰਚ ਗਏ ਵੀ ਪ੍ਰੀਤ ਕੀ ਮੋਟਰ ਲਵਾ ਤੇ ਆਪਣਾ ਕਿੱਲਾ ਜਿਹੜਾ ਬਹੁਤ ਲੇਟ ਹੋ ਗਿਆ ਤਾ ਕਣਕ ਬੀਜੇ ਤੇ ਵੇ। ਇਸ ਮਾ ਆਪਾਂ ਨੇ ਝੋਨਾ ਬਹੁਤ ਲੇਟ ਵੱਢਿਆ ਤਾ, ਇਸ ਮਾ ਸਾਰਾ ਕਣਕ ਵੀ ਹਜੇ ਤੱਕ ਇਹਨੂੰ ਇੱਕ ਵੀ ਪਾਣੀ ਨਹੀਂ ਲੱਗਿਆ ਬਾਈ। ਤੇ ਇਹ ਵੀ ਲਾਵਾਂਗੇ, ਦੇਖਦੇ ਆ ਇਹਨੂੰ, ਕਣਕ ਜੰਮ ਗਈ। ਤੇ ਆਪਾਂ ਬਈ ਪਹੀ ਪਾ ਗਏ ਆਪਣੀ, ਪ੍ਰੀਤ ਕੀ ਮੋਟਰ ਆ ਗਈ, ਕੌ ਰਹੀ। ਲੈ ਵੀ ਵੀਰੋ, ਪਹੁੰਚ ਗਏ ਆਪਾਂ ਮੋਟਰ ਆ ਤੇ ਦਾਤੀ ਕਿੱਥੇ ਲੈ ਵਾ? ਤੇ ਪ੍ਰੀਤ ਕੀ ਪਹਿਲਾਂ ਬਰਸੀਨ ਵੱਢਾਂਗੇ। ਤੇ ਇਹ ਵੀ ਖੇਤ ਆਪਣੇ ਪਿੱਛੇ ਦੇਖ ਲਓ, ਜੰਗਲ ਵੀ ਆ ਉਹ ਸਾਹਮਣੇ ਪਿੱਛੇ ਆਪਣੇ। ਤੇ ਜਿੱਥੇ ਆਪਾਂ ਤੁਹਾਨੂੰ ਅਕਸਰ ਵੀਡੀਓ ਵੂਡੀਓ ਪਾਉਂਦੇ ਰਹਿੰਦੇ ਆ, ਬਾਂਦਰ ਬਹੁਤ ਆਉਂਦੇ ਆ ਜਿੱਥੇ। ਤੇ ਇੱਥੇ ਤੱਕ ਵੀ ਬਈ ਸੂਰ ਆਉਂਦੇ ਆ। ਤੇ ਬਾਕੀ ਪ੍ਰੀਤ ਨੇ ਮੂਲੀਆਂ ਤੇ ਗੋਭੀ ਲਾ ਰੱਖੀ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਬਈ ਪ੍ਰੀਤ ਕੀ ਮੂਲੀਆਂ, ਇੱਧਰ ਗੋਭੀ ਤੇ ਆਹ ਬਰਸੀਨ ਆ ਗਈ। ਸਰ੍ਹੋਂ ਦੇਖ ਲਓ ਕਿੱਡੀ ਕਿੱਡੀ ਕਰਤੀ ਪਤੰਦਰ ਨੇ। ਪਿੱਛੇ ਦੇਖੋ ਬਈ ਬਾੜ ਕਿਵੇਂ ਹੋ ਰਹੀ ਆ ਮਰ ਮਰ ਕੇ। ਤੇ ਆ ਵੀ ਮੋਟਰ ਪ੍ਰੀਤ ਕੀ ਆ। ਲਾਈਟ ਬਾਈ 2 ਦਿਨ ਕਣਕ ਭਰਨੀ ਰਹਿ ਰਹੀ ਆ ਕਿੱਲਾ, ਤੇ 2 ਦਿਨ ਦਾ ਕੱਟ ਆ ਵੀ 2 ਦਿਨਾਂ ਬਾਅਦ ਲਾਈਟ ਆਏਗੀ। ਤੇ ਬਿਜਲੀ ਦਾ ਕੱਟ ਲੱਗਿਆ ਹੋਇਆ ਕਿਉਂਕਿ ਤਾਰਾਂ ਤੂਰਾਂ ਮਤਲਬ ਪਾਣ ਲੱਗ ਰਹੇ ਆ ਬਿਜਲੀ ਵਾਲੇ, ਇਸ ਕਰਕੇ। ਤੇ ਉਹ ਸਾਹਮਣੇ ਆਪਣੀ ਮੋਟਰ ਆ ਤੇ ਉਹ ਸਾਹਮਣੇ ਬਈ ਜੰਗਲ ਆ, ਜਿੱਥੇ ਤੁਹਾਨੂੰ ਆਪਣੇ ਖੇਤ ਆ, ਅਕਸਰ ਆਪਾਂ ਵੀਡੀਓ ਤੁਹਾਨੂੰ ਕੱਲ੍ਹ ਵੀ ਬਲੌਗ ਪਾਇਆ ਤਾ। ਤੇ ਚਲੋ ਫਿਰ ਵੱਢਦੇ ਆ ਪਹਿਲਾਂ ਪ੍ਰੀਤ ਕੀ ਬਰਸੀਨ। ਤੇ ਕੱਲ੍ਹ ਦੀ ਮੋਟਰ ਚੱਲੀ ਹੋਈ ਆ ਬਈ, ਕੱਲ੍ਹ ਤੇ ਲਾਈਟ ਭੱਜ ਗਈ ਸੀ, ਮੁੜ ਕੇ ਆਈ ਨਹੀਂ। ਤੇ 2 ਦਿਨਾਂ ਬਾਅਦ ਲਾਈਟ ਆਏਗੀ ਹੁਣ। ਤੇ ਚਲੋ ਫਿਰ ਦੇਖਦੇ ਆ ਕੀ ਬਣਦਾ। ਬਾਕੀ ਵੀਰੇ ਵੀਡੀਓ ਵਧੀਆ ਲੱਗੇ ਕਰੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਇੱਧਰ ਸਰ੍ਹੋਂ ਆ ਇੱਕ ਕਿਆਰਾ, ਤੇ ਇੱਧਰ ਗੰਨੇ ਲਾਏ ਹੋਏ ਆ, ਦੇਖੋ ਬਈ ਗੰਨੇ। ਤੇ ਇੱਧਰ ਵੀ ਆਪਣਾ ਨਸਲ ਆ ਗਏ, ਮੂਲੀਆਂ ਨਸਲ ਆ ਦੇਖੋ।
ਤੇ ਵੀਰੋ, ਅੱਜ ਨਾ ਜਿਹੜੀ ਧੁੰਦ ਬਹੁਤ ਜ਼ਿਆਦਾ ਸੀ ਤੇ ਠੰਡ ਵੀ ਬਹੁਤ ਸੀ। ਧੁੰਦ ਹੁਣੇ ਹੁਣੇ ਗਾਇਬ ਹੋਈ ਆ, ਮਤਲਬ ਸੂਰਜ ਹੁਣੇ ਹੁਣੇ ਨਿਕਲਿਆ 10, 10:30, 11 ਦੇ ਕਰੀਬ। ਇਸ ਕਰਕੇ ਆਪਾਂ ਲੇਟ ਆਏ ਆ, ਨਹੀਂ ਆਪਾਂ ਛੇਤੀ ਲੈ ਜਾਂਦੇ ਆ। ਤੇ ਪ੍ਰੀਤ ਕਹਿੰਦਾ ਮੈਂ ਵੀ ਲੈ ਕੇ ਜਾਣੀ ਆ, ਫਿਰ ਆਪਾਂ ਦੋਵੇਂ ਅੱਜ ਇਕੱਠੇ ਆ ਗਏ। ਪਹਿਲਾਂ ਇਸਕੀ ਵੱਢਾਂਗੇ ਬਰਸੀਨ ਤੇ ਫਿਰ ਆਪਾਂ ਆਪਣੀ ਪਿੱਛੇ, ਆਪਣੀ ਤਾਂ ਉਹ ਪਿੱਛੇ ਰਹਿ ਗਈ ਤੇ ਉਹ ਉੱਥੇ ਜਾ ਕੇ ਵੱਢਾਂਗੇ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਚਲੋ ਫਿਰ ਪਹਿਲਾਂ ਬਰਸੀਨ ਵੱਢਦੇ ਆ, ਫਿਰ ਮਿਲਦੇ ਆ। ਸਰ੍ਹੋਂ ਦੇਖੋ ਬਾਈ ਨੇ ਕਿੱਡੀ ਕਿੱਡੀ ਕਰਤੀ ਤੇ ਪਿੱਛੇ ਬਰਸੀਨ ਮਰ ਮਰ ਕੇ ਉੱਠ ਰਹੀ ਹੈ ਜਮੀ। ਤੇ ਸਰ੍ਹੋਂ ਦੇਖੋ ਕਿੱਡੀ ਕਿੱਡੀ ਹੋ ਗਈ ਸਾਹਮਣੇ ਤੇ ਸਾਰੀ ਵੱਢਣੀ ਆ। ਛੇਤੀ ਛੇਤੀ ਵੱਢ ਨਾ ਇਹਨੂੰ, ਪਿੱਛਾ ਬਰਸੀਨ ਖਰਾਬ ਹੋ ਰਹੀ ਆ। ਦਾਂਤ ਗੈਲ ਵੱਢ ਲੇ ਕਰ। ਹੈਂ? ਹੋਰ ਕਿਹੜਾ ਕਿਆਰਾ ਤੇਰਾ? ਦੋ ਦੋ ਕਿਆਰੇ ਆ ਬਈ ਇਹਨਾਂ ਨੇ ਵੰਡੇ ਹੋਏ ਤੇ ਇੱਕ ਪਰਲਾ, ਇੱਕ ਉਹ, ਤੇ ਉਹ ਵੀ ਅੱਧਾ ਕੁ ਰਹਿ ਗਿਆ, ਉਹ ਪਈ ਆ ਪਰਾਂ। ਬਾਕੀ ਵੀਰੋ, ਕਣਕਾਂ ਨੂੰ ਆਪਾਂ ਇੱਕ ਇੱਕ ਪਾਣੀ ਸਾਰਿਆਂ ਨੂੰ ਲਾਤਾ ਤੇ ਦੂਸਰੇ ਦੀ ਤਿਆਰੀ ਆ ਤੇ ਦੋ ਦੋ ਥੈਲੇ ਤੁਹਾਨੂੰ ਪਤਾ ਰੇਹ ਦੇ ਵੀ ਪਾਤੇ ਤੇ ਦੂਜਾ ਪਾਣੀ ਵੀ ਮੰਗਣ ਮਤਲਬ ਲੱਗ ਗਈਆਂ ਕਣਕਾਂ ਤੇ ਦੂਸਰਾ ਪਾਣੀ ਲਾਵਾਂਗੇ। ਤੇ ਥੋੜ੍ਹਾ ਜਿਹਾ ਸਵਾ, ਤੁਹਾਨੂੰ ਪਤਾ ਸਵਾ ਦੇ ਟਾਈਮ ਮੀਂਹ ਮੂੰਹ ਵੀ ਪੈ ਜਾਂਦਾ, ਇਸ ਕਰਕੇ ਥੋੜ੍ਹਾ ਜਿਹਾ ਰੁਕ ਕੇ ਆਪਾਂ ਲਾਵਾਂਗੇ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ ਵੀਰੋ। ਤੇ ਇੱਧਰ ਪਿੱਛੇ ਤੇ ਕਣਕ ਦੇਖ ਲਓ, ਸਾਰੀ ਹਰਿਆਲੀ ਹੋ ਗਈ, ਮਤਲਬ ਬੜੀ ਬੜੀ ਹੋ ਗਈ, ਤੁਹਾਨੂੰ ਪਤਾ ਪਾਣੀ ਲੱਗ ਕੇ। ਤੇ ਫਿਰ ਉਸ ਤੋਂ ਬਾਅਦ ਦੇਖਦੇ ਹਾਂ, ਸਵਾ ਦੇ ਟਾਈਮ ਮੀਂਹ ਮੂੰਹ ਵੀ ਆ ਜਾਂਦਾ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਲੇਟ ਲਾਵਾਂਗੇ। ਤੇ ਇੱਧਰ ਦੇਖ ਲਓ ਬਾਈ, ਲੱਗਿਆ ਪ੍ਰੀਤ ਆਪਣਾ ਬਰਸੀਨ ਵੱਢਣ। ਸਰ੍ਹੋਂ ਦੇਖੋ, ਖਾ ਵੀ ਖਾ ਲਿਆ ਮੈਂ ਸੈਂ। ਦੇਖੋ ਬਾਈ, ਕਿੱਡੀ ਕਿੱਡੀ ਸਰ੍ਹੋਂ ਕਰ ਰੱਖੀ ਇਹਨੇ। ਆਹ ਦੇਖੋ, ਪੱਕੋ ਲੈਣ ਦੇ ਮੈਨੂੰ, ਸਰ੍ਹੋਂ ਹੀ ਕੱਢ। ਦੇਖੋ ਪਿੱਛਾ ਦੇਖੋ, ਬਰਸੀਨ ਉੱਠ ਵੀ ਨਹੀਂ ਰਹੀ। ਲੈ ਵੀਰੋ, ਵੱਢਤੀਆਂ ਪ੍ਰੀਤ ਕੀ ਦੋ ਪੰਡਾਂ ਤੇ ਗੇਰਦੇ ਆ ਹੁਣ ਰੇਹੜੀ ਤੇ, ਫਿਰ ਚੱਲਦੇ ਆ ਤੇ ਫਿਰ ਆਪਣੀ ਵੱਢਾਂਗੇ ਜਾ ਕੇ। ਚਲੋ ਫਿਰ। ਲੈ ਵੀਰੋ, ਬਰਸੀਨ ਵੱਢ ਲਈ ਤੇ ਇੱਕ ਗੇਰਿਆ ਪ੍ਰੀਤ ਤੇ ਇੱਕ ਲੈ ਕੇ ਜਾ ਰਿਹਾ। ਤੇ ਪ੍ਰੀਤ ਕੀ ਆਪਾਂ ਨੇ ਵੱਢ ਲਈ ਬਰਸੀਨ ਤੇ ਆਪਣੀ ਜਗ੍ਹਾ ਵੱਢਾਂਗੇ ਉੱਥਾ। ਤੇ ਚਲੋ ਫਿਰ ਦੋ ਚਾਰ ਮੂਲੀਆਂ ਵੀ ਲੈ ਲਈਏ ਆਪਾਂ, ਕੱਲ੍ਹ ਨੂੰ ਪਰੌਂਠੇ ਪਰੌਂਠੇ ਬਣਾ ਲਿਆਂਗੇ ਮੂਲੀਆਂ ਕੇ। ਲੈ ਵੀ ਵੀਰੋ, ਆਪਾਂ ਨੇ ਮੂਲੀਆਂ ਵੀ ਪੱਟ ਲੀਆਂ ਤੇ ਚਲੋ ਫਿਰ ਚੱਲਦੇ ਆਂ, ਆਪਣੀ ਬਰਸੀਨ ਵੱਢਾਂਗੇ ਜਾ ਕੇ। ਲੈ ਮਿੱਤਰੋ, ਬਰਸੀਨ ਤਾਂ ਆਪਾਂ ਨੇ ਵੱਢ ਲਈ ਤੇ ਇੱਧਰ ਲਾਈਟ ਵੀ ਆ ਗਈ ਸਾਹਮਣੇ, ਉਹ ਦੇਖੋ। ਤੇ ਪਾਣੀ ਪੀ ਲਈਏ ਪਹਿਲਾਂ ਆਪਾਂ ਮੋਟਰ ਚਲਾ ਕੇ। ਪ੍ਰੀਤ ਬਾਈ ਮੋਟਰ ਚਲਾ ਰਿਹਾ। ਲੈ ਵੀ ਵੀਰੋ, ਆ ਗਿਆ ਆਪਣੀ ਬਰਸੀਨ, ਆ ਰੇਹੜੀ ਖੜਾ ਦੀ ਤੇ ਵੱਢਾਂਗੇ ਆਪਣੀ ਬਰਸੀਨ ਤੇ ਫਿਰ ਚੱਲਦੇ ਆਂ ਆਪਾਂ ਵੱਢ ਕੇ ਘਰਾਂ ਨੂੰ।
ਤਾਂ ਵੀਰੋ, ਬਰਸੀਨ ਆਪਾਂ ਨੇ ਵੱਢ ਲਈ ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਬਾਕੀ ਵੀਡੀਓ ਵਧੀਆ ਲੱਗੇ ਤੇ ਵੀਰੋ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ, ਤੇ ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।